ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Baldairyfarm ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਇੱਕ ਝੋਟੀ ਸੇਲ ਤੇ ਸੂਈ ਤਾਜੀ, ਚੰਗੇ ਬੋਲੇ ਦਾ ਸਟਾਰਟ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਏ ਤੇ ਸ਼ੇਅਰ ਕਰ ਦਿਓ। ਕਰਦੇ ਹਾਂ ਭਾ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੂਈ ਜੇ ਝੋਟੀ?
ਸੂਈ ਜੀ।
ਕਿੰਨਾ ਕੁ ਦੁੱਧ ਜੇ ਹੁਣ?
ਦੁੱਧ ਹਾਲੀ ਨੌਂ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ ਜੀ। ਕਿੰਨਾ ਕੁ ਭਰ ਦੂ?
ਭਰ ਦੂਗੀ, ਬਾਰਾਂ ਲੀਟਰ ਭਰ ਦੂਗੀ।
ਠੀਕ ਹੈ ਜੀ। ਵੇਖੋ ਜੀ, ਬਹੁਤ ਜ਼ਬਰਦਸਤ ਫੁੱਲ ਬੋਡੀ ਹੈਲਥ। ਥੋੜੀ ਭਾਲਿਆ
ਭਾਲਿਆ ਭਾਲਿਆ।
ਚਵਾ ਪਸਮਾ ਐ ਵਧੀਆ।
ਐ ਵਧੀਆ ਜੀ, ਵਧੀਆ ਇੱਕ ਨੰਬਰ।
ਠੀਕ ਹੈ ਜੀ, ਚਲੋ ਲੈ ਆਇਓ। ਲਓ ਜੀ, ਸ਼ੇਅਰ ਕਰ ਦਿਓ ਮੇਰਾ ਵੀਰ, ਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਬੱਚਾ ਕੀ ਆ ਗਿਆ ਮਗਰ ਭਾਜੀ?
ਮਗਰ ਕੱਟੀ ਜੀ।
ਲਓ ਜੀ, ਕੱਟੀ ਮਗਰ ਜੇ, ਐ ਡਬਲ ਫਾਇਦਾ, ਕੱਟੀ ਚੰਗੀ ਜ਼ਬਰਦਸਤ। ਤੇ ਬਾਈ ਜੀ ਇਹਦਾ ਮੁੱਲ?
ਮੁੱਲ ਪਚਾਨਵੇਂ ਹਜ਼ਾਰ ਜੇ, ਦਾਂਗੇ ਨੱਬੇ ਹਜ਼ਾਰ ਦੀ।
ਹੋਰ ਮਾਨਤਾਨ ਕਰ ਦਿਓ।
ਹੋਰ ਕਰ ਦਾਂਗੇ ਮੌਕੇ ਤੇ ਜੀ, ਦੋ ਹਜ਼ਾਰ ਹੋਰ ਕਰ ਦਾਂਗੇ।
ਠੀਕ ਹੈ ਜੀ, ਕੋਈ ਭਰਾ ਫੋਨ ਲਾਵੇ ਮਾਨਤਾਨ ਖੁੱਲਾ ਹੋ ਜਾਊਗਾ। ਬਾਕੀ ਇੱਥੇ ਆਣ ਕੇ ਚਵਾਈ ਕਰਕੇ ਪਾਸ ਕਰਕੇ, ਸਾਡਾ ਵੀਡੀਓ ਬਣਾਉਣ ਦਾ ਕੋਈ ਉਹ ਮੋਟਿਵ ਨਹੀਂ ਹੈਗਾ ਵੀ ਤੁਹਾਨੂੰ ਕਹਾਂਗੇ ਸਾਈ ਪਾਓ ਫੇਰ ਆਓ, ਹਨਾ। ਇੱਥੇ ਆਵੇ ਕੋਈ ਭਰਾ, ਸਾਈ ਪਾਉਣ ਦੀ ਨਹੀਂ ਕੋਈ ਲੋੜ, ਜੇ ਕਿਸੇ ਵੀਰ ਭਰਾ ਨੇ ਆਪਣੀ ਤਸੱਲੀ ਕਰਕੇ ਖਰੀਦੇ। ਧੰਨਵਾਦ ਜੀ। ਪਿੰਡ ਬਾਲਗਲਾਂ, ਮਜੀਠਾ ਰੋਡ, ਅੰਮ੍ਰਿਤਸਰ।